ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਸਲਵਾਰ ਦੀਆਂ ਮੂਰੀਆਂ ਬਣਾਵਾਂਗੇ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਲਓ ਜੀ, ਆਪਾਂ ਸਲਵਾਰ ਦੀ ਮੂਰੀ ਅਸਾਂ ਆਪਾਂ ਇੱਕ ਰੱਖੀ ਹੋਈ ਹੈ। ਪਹਿਲਾਂ ਆਪਾਂ ਤੁਹਾਨੂੰ ਇੱਕ ਤੇ ਮਤਲਬ ਦੱਸਾਂਗੇ ਕਿ ਕਿਸ ਤਰ੍ਹਾਂ ਮੂਰੀ ਆਪਾਂ ਸੌਖੇ ਤਰੀਕੇ ਨਾਲ ਬਣਾ ਸਕਦੇ ਹਾਂ। ਆਪਾਂ ਇਸ ਤਰ੍ਹਾਂ ਬੁਕਰਮ ਲੈ ਲਈ, ਠੀਕ ਹੈ ਜੀ। ਬੁਕਰਮ ਥੋੜ੍ਹੀ ਜਿਹੀ ਵਧੀਆ ਲੈ ਲਿਆ ਕਰੋ, ਕਿਉਂਕਿ ਵਧੀਆ ਬੁਕਰਮ ਨਾਲ ਵਧੀਆ ਹੀ ਮੂਰੀ ਬਣਦੀ, ਨਾਲੇ ਛੇਤੀ ਖਰਾਬ ਨਹੀਂ ਹੁੰਦੀ, ਠੀਕ ਹੈ ਜੀ। ਆਪਾਂ ਇਸ ਤਰ੍ਹਾਂ ਬੁਕਰਮ ਬਿਨਾਂ ਵੇਸਟ ਕੀਤੇ ਨਾ, ਦੇਖੋ ਜਿੱਦਾਂ ਆਪਾਂ ਮੂਰੀ ਥੱਲੇ ਰੱਖ ਲਈ ਆਪਣੀ, ਇਸ ਤਰ੍ਹਾਂ ਜਿੰਨੀ ਆਪਾਂ ਨੂੰ ਬੁਕਰਮ ਆਪਾਂ ਪੂਰੀ ਪੂਰੀ ਇਸ ਤਰ੍ਹਾਂ ਨਾ ਭੰਨ ਪਾ ਲੈਣਾ ਬੁਕਰਮ ਨੂੰ, ਠੀਕ ਹੈ ਜੀ। ਇਸ ਤਰ੍ਹਾਂ ਭੰਨ ਪਾ ਕੇ ਫਿਰ ਆਪਾਂ ਜਿੰਨੀ ਲੋੜ ਆਪਾਂ ਉਨੀ ਕੁ ਕਟਿੰਗ ਕਰ ਲੈਣੀ ਹੈ, ਠੀਕ ਹੈ ਜੀ। ਅਗਲੀ ਸਲਵਾਰ ਆਪਾਂ ਹੋਰ ਜਦ ਦੂਜੀ ਮੂਰੀ ਬਣਾਵਾਂਗੇ, ਇਸੇ ਤਰ੍ਹਾਂ ਰੱਖ ਕੇ ਫਿਰ ਦੂਜੀ ਮੂਰੀ ਕੱਟੀ ਜਾਊਗੀ। ਇਸ ਤਰ੍ਹਾਂ ਕੀ ਬੁਕਰਮ ਆਪਣੀ ਵੇਸਟ ਨਹੀਂ ਹੁੰਦੀ ਹੈਗੀ ਬਿਲਕੁਲ, ਨਾਲੇ ਸਹੀ ਕੱਟੀ ਜਾਂਦੀ ਆ, ਸਹੀ ਸਹੀ ਉੱਪਰ ਮਤਲਬ ਜਿਹੜਾ ਜਿਹੜਾ ਆਪਣਾ ਡਿਜ਼ਾਈਨ ਪਾਉਣਾ ਆ ਬਣ ਜਾਂਦਾ ਹੈ, ਠੀਕ ਹੈ ਜੀ। ਦੇਖੋ ਐਨ ਪ੍ਰੋਪਰਲੀ ਉੱਪਰ ਸਹੀ ਹੈ ਨਾ, ਠੀਕ ਹੈ ਜੀ। ਹੁਣ ਪਹਿਲਾਂ ਆਪਾਂ ਇਹਨੂੰ ਬੁਕਰਮ ਨੂੰ ਕੱਪੜੇ ਦੇ ਉੱਪਰ ਜੜਾਂਗੇ, ਠੀਕ ਹੈ ਜੀ। ਕੱਪੜਾ ਲੈ ਲੈਣਾ ਆਪਾਂ ਇਸ ਤਰ੍ਹਾਂ, ਦੇਖੋ ਕੱਪੜਾ ਥੋੜ੍ਹਾ ਜਿਹਾ ਚੌੜਾਈ 'ਚ ਲਿਆ ਕਰੋ ਜ਼ਿਆਦਾ, ਠੀਕ ਹੈ ਜੀ। ਜਿਹੜੀ ਬੁਕਰਮ ਆਪਣੀ ਸਾਰੀ ਵਿੱਚ ਮਤਲਬ ਕਿ ਕਵਰ ਹੋ ਜਾਵੇ ਕੱਪੜੇ ਦੇ। ਆ ਦੇਖੋ, ਠੀਕ ਹੈ ਜੀ। ਇੱਥੇ ਆਪਾਂ ਅੱਧਾ ਅੱਧਾ ਇੰਚ ਮਤਲਬ ਕਿ ਅੱਧੇ ਥੋੜ੍ਹਾ ਜਿਹਾ ਘੱਟ ਅੱਗੇ ਛੱਡ ਦੇਣਾ, ਠੀਕ ਹੈ ਜੀ, ਸਿਲਾਈ ਲਈ। ਉਹ ਤੁਹਾਨੂੰ ਮੈਂ ਅੱਗੇ ਦੱਸਦੀ ਵੀ ਸਿਲਾਈ ਆਪਾਂ ਕਿਸ ਤਰ੍ਹਾਂ ਲਗਾਉਣੀ ਆ। ਪਹਿਲਾਂ ਆਪਾਂ ਬੁਕਰਮ ਨੂੰ ਕੱਪੜੇ ਦੇ ਵਿੱਚ ਇਸ ਤਰ੍ਹਾਂ ਮੜ ਲੈਣਾ, ਠੀਕ ਹੈ ਜੀ। ਆਹ ਦੇਖੋ, ਕੱਪੜਾ ਤੁਹਾਡੇ ਕੋਲ ਵੱਧ ਹੈਗਾ ਤਾਂ ਪ੍ਰੋਪਰਲੀ ਪੂਰੀ ਬੁਕਰਮ ਐਨ ਲੁਕੋ ਲਓ, ਕਿਉਂਕਿ ਜਿੰਨੀ ਮਤਲਬ ਬੁਕਰਮ ਦੇ ਉੱਪਰ ਕੱਪੜਾ ਸਹੀ ਲੱਗਿਆ ਹੋਊਗਾ ਨਾ, ਜ਼ਿਆਦਾ ਲੱਗਿਆ ਹੋਊਗਾ, ਫਿਰ ਸਿਲਾਈ ਜਿਹੜੀ ਵਿੱਚ ਐਨ ਖੁੱਭ ਜਾਂਦੀ ਆ ਬੁਕਰਮ ਐਨ, ਫਿਰ ਜਿਹੜੀ ਮੂਹਰੀ ਆਪਣੀ ਵਧੀਆ ਬਣ ਜਾਂਦੀ ਆ। ਦੇਖੋ ਇਸ ਤਰ੍ਹਾਂ ਆਪਾਂ ਕੱਪੜਾ ਲਗਾ ਲੈਣਾ ਬੁਕਰਮ ਦੇ ਉੱਪਰ, ਠੀਕ ਹੈ ਜੀ। ਇੱਕ ਸਾਈਡ ਤੋਂ ਲਗਾਉਣਾ ਆਪਾਂ ਨੇ ਇਹ, ਦੂਜੀ ਸਾਈਡ ਆਪਾਂ ਮੂਹਰੀ ਦੇ ਵੱਲ ਰੱਖ ਕੇ ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ। ਸਾਈਡ ਦਾ ਜਿਹੜਾ ਆਪਣਾ ਐਕਸਟਰਾ ਕੱਪੜਾ ਬੁਕਰਮ ਦੇ ਨਾਲ ਆਪਾਂ ਉਹਨੂੰ ਉਤਾਰ ਦੇਣਾ ਦੋਨੇ ਪਾਸੇ ਤੋਂ, ਠੀਕ ਹੈ ਜੀ। ਹੁਣ ਦੇਖੋ ਆਪਾਂ ਮੂਹਰੀ ਰੱਖ ਲਈ ਇਸ ਤਰ੍ਹਾਂ, ਠੀਕ ਹੈ ਜੀ। ਮੂਹਰੀ ਦੇ ਉੱਪਰ ਆਪਾਂ ਇਸ ਤਰ੍ਹਾਂ ਬੁਕਰਮ ਨੂੰ ਰੱਖ ਲੈਣਾ, ਦੇਖੋ ਪ੍ਰੋਪਰਲੀ ਐਨ ਪੂਰੀ ਹੈ ਨਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਰੱਖ ਕੇ ਫਿਰ ਆਪਾਂ ਤੁਹਾਨੂੰ ਸਿਲਾਈ ਲਗਾਉਣੀ ਦੱਸਦੇ ਹਾਂ। ਪਹਿਲਾਂ ਸੈੱਟ ਕਰਕੇ ਇਸ ਤਰ੍ਹਾਂ ਰੱਖ ਲਓ। ਹਾਂਜੀ, ਹੁਣ ਆਪਾਂ ਸਿਲਾਈ ਲਗਾਵਾਂਗੇ। ਸਿਲਾਈ ਬਿਲਕੁਲ ਆਪਾਂ ਨੇ ਬੁਕਰਮ ਦੇ ਨਾਲ ਨਾਲ ਲਗਾਉਣੀ ਹੈ, ਬੁਕਰਮ ਦੇ ਉੱਪਰ ਬਿਲਕੁਲ ਨਹੀਂ ਲਗਾਉਣੀ ਹੈਗੀ, ਠੀਕ ਹੈ ਜੀ। ਤੁਸੀਂ ਦੇਖੋ ਬੁਕਰਮ ਦੇ ਨਾਲ ਨਾਲ ਸਿਲਾਈ ਜਾਊਗੀ ਐਨ ਬਿਲਕੁਲ। ਦੇਖੋ ਬੁਕਰਮ ਦੇ ਉੱਪਰ ਨਹੀਂ ਸਿਲਾਈ ਲਗਾਉਣੀ ਹੈਗੀ, ਠੀਕ ਹੈ ਜੀ। ਜਦੋਂ ਆਪਾਂ ਬੁਕਰਮ ਦੇ ਉੱਪਰ ਸਿਲਾਈ ਲਗਾਉਂਦੇ, ਜਦੋਂ ਉਹਨੂੰ ਫੋਲਡ ਕਰਦੇ ਨਾ, ਫਿਰ ਉਹ ਜਿਹੜਾ ਸਫਾਈ ਨਹੀਂ ਆਉਂਦੀ ਮੂਹਰੀ ਦੇ ਉੱਪਰ, ਫਿਰ ਉਹ ਵਲ ਪੈ ਜਾਂਦਾ ਮੂਹਰੀ ਦੇ ਉੱਪਰ, ਠੀਕ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਸਲਵਾਰ ਦੇ ਬੁਕਰਮ ਦੀ ਬਿਲਕੁਲ ਨਾਲ ਨਾਲ ਆਪਾਂ ਸਿਲਾਈ ਲਗਾਉਂਦੇ ਜਾਣਾ ਹੈ। ਨੀਚੇ ਆਪਾਂ ਸਲਵਾਰ ਸਿੱਧੀ ਆਪਾਂ ਸਲਵਾਰ ਰੱਖੀ ਹੋਈ ਆ, ਬੁਕਰਮ ਉੱਪਰ ਆਪਾਂ ਨੇ ਪੁੱਠੀ ਕਰਕੇ ਰੱਖੀ ਹੋਈ ਹੈ, ਦੇਖੋ, ਠੀਕ ਹੈ ਜੀ। ਹਾਂਜੀ, ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਜਿਹੜੀ ਬੁਕਰਮ ਆਪਾਂ ਇਸ ਤਰ੍ਹਾਂ ਘੁਮਾ ਲੈਣਾ ਪਹਿਲਾਂ ਇਹਨੂੰ। ਦੇਖੋ, ਜਿਹੜਾ ਆਪਣਾ ਆਹ ਨੀਚੇ ਵਾਲਾ ਕੱਪੜਾ, ਇਹਨੂੰ ਉੱਪਰ ਨੂੰ ਚੱਕਣਾ ਹੈ, ਦੇਖੋ ਇਸ ਤਰ੍ਹਾਂ ਕਰਕੇ ਨਾ, ਠੀਕ ਹੈ ਜੀ। ਫਿਰ ਆਪਾਂ ਨੇ ਇਹ ਜਿਹੜੀ ਸਿਲਾਈ ਲਗਾਉਣੀ ਹੈ ਪੈਰ ਪਰ ਪੈਰ ਪੈਰ ਦੀ, ਉਹ ਬੁਕਰਮ ਦੇ ਉੱਪਰ ਲਗਾਉਣੀ ਆ, ਠੀਕ ਹੈ। ਆਹ ਦੇਖੋ, ਸਲਵਾਰ ਤੇ ਆਪਾਂ ਬਾਅਦ ਚੋਂ ਲਗਾਵਾਂਗੇ, ਇਹ ਆਪਾਂ ਸਿਲਾਈ ਪੈਰ ਪੈਰ ਦੀ ਲਗਾਉਣੀ ਆ ਬੁਕਰਮ ਦੇ ਉੱਪਰ। ਜਿਹੜਾ ਆਪਣਾ ਨੀਚੇ ਵਾਲਾ ਕੱਪੜਾ ਆ, ਉਹ ਦੱਬ ਹੋ ਜਾਣਾ ਇਸ ਤਰ੍ਹਾਂ, ਠੀਕ ਹੈ ਜੀ। ਕੱਪੜੇ ਨੂੰ ਇਸ ਤਰ੍ਹਾਂ ਕਰਕੇ ਸਿਲਾਈ ਲਗਾਉਂਦੇ ਜਾਣਾ ਆ। ਇਹਦੇ ਨਾਲ ਆਪਣੀ ਜਿਹੜੀ ਮੂਹਰੀ ਤੇ ਬਹੁਤ ਫਿਨਿਸ਼ਿੰਗ ਆਉਂਦੀ ਆ, ਠੀਕ ਹੈ ਜੀ। ਨਾਲ ਦੀ ਨਾਲ ਸੈੱਟ ਕਰਦੇ ਜਾਓ ਉਹਨੂੰ, ਸਿਲਾਈ ਪੈਰ ਪੈਰ ਦੀ ਆਪਾਂ ਨੇ ਬੁਕਰਮ ਦੇ ਉੱਪਰ ਉੱਪਰ ਲਗਾ ਦੇਣੀ ਆ, ਠੀਕ ਹੈ ਜੀ। ਆਹ ਦੇਖੋ, ਕੱਪੜਾ ਹੈ ਆਪਣਾ ਫੋਲਡ ਹੋ ਗਿਆ ਬੁਕਰਮ ਦੇ ਵੱਲ ਨੂੰ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਦੇਣਾ, ਠੀਕ ਹੈ। ਫੋਲਡ ਆਪਾਂ ਇਸ ਤਰ੍ਹਾਂ ਵੀ ਕਰ ਸਕਦੇ ਸੀਗੇ, ਪਰ ਐਦਾਂ ਥੋੜ੍ਹਾ ਜਿਹਾ ਮਤਲਬ ਕਿ ਜਿਵੇਂ ਹੁਣ ਨਵੇਂ ਸਿੱਖਣ ਵਾਲੇ ਆ ਨਾ, ਉਹਨਾਂ ਤੋਂ ਜਿਹੜੀ ਸਫਾਈ ਨਹੀਂ ਆਉਂਦੀ ਹੈਗੀ। ਹੁਣ ਬਿਲਕੁਲ ਸਫਾਈ ਨਾਲ ਆਪਣਾ ਆਪਾਂ ਪਹਿਲਾਂ ਪੈਰ ਪੈਰ ਸਿਲਾਈ ਲਗਾਵਾਂਗੇ, ਠੀਕ ਹੈ ਜੀ। ਬਿਲਕੁਲ ਨਾਲ ਨਹੀਂ ਲਾਉਣੀ ਹੈਗੀ, ਪਹਿਲਾਂ ਆਪਾਂ ਇੱਕ ਸਿਲਾਈ ਪੈਰ ਪੈਰ ਦੀ ਲਾਵਾਂਗੇ। ਕੱਪੜੇ ਨੂੰ ਇੱਦਾਂ ਸੈੱਟ ਕਰਦੇ ਜਾਣਾ ਆ, ਠੀਕ ਹੈ ਜੀ। ਇਹ ਆਪਣੀ ਸਿਲਾਈ ਜਿਹੜੀ ਸਿੱਧੇ ਪਾਸੇ ਆ ਗਈ। ਹੁਣ ਸਿੱਧੇ ਪਾਸੇ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਜੇ ਕੋਈ ਵਲ ਵੁਲ ਆਉਂਦਾ, ਆਪਾਂ ਸੈੱਟ ਕਰੀ ਜਾਂਦੇ ਹਾਂ ਨਾਲ ਦੀ ਨਾਲ, ਠੀਕ ਹੈ ਜੀ। ਹਾਂਜੀ, ਇੱਥੇ ਭਾਵੇਂ ਤੁਸੀਂ ਪੈਰ ਪੈਰ ਦੋ ਸਿਲਾਈਆਂ ਲਗਾ ਲਓ, ਉਸ ਤੋਂ ਬਾਅਦ ਜੋ ਆਪਣਾ ਡਿਜ਼ਾਈਨ ਬਣਾਉਣਾ ਹੈ ਉਹ ਬਣਾ ਸਕਦੇ ਆ, ਠੀਕ ਹੈ ਜੀ। ਫਿਰ ਇੱਦਾਂ ਗੈਸ ਜੇ ਨਾਲ ਮਤਲਬ ਕਿ ਪਿੱਛੇ ਭਾਵੇਂ ਤੁਸੀਂ ਨਿਸ਼ਾਨੀ ਲਾਓ ਜਿੱਥੇ ਤੱਕ ਆਪਣੀ ਬੁਕਰਮ ਆ, ਫਿਰ ਉਹ ਸਿਲਾਈ ਪਿੱਛੇ ਵਾਲੀ ਲੱਗ ਜੂਗੀ, ਠੀਕ ਹੈ ਜੀ। ਇੱਕ ਸਿਲਾਈ ਆਪਾਂ ਪੈਰ ਪੈਰ ਦੀ ਹੋਰ ਲਗਾ ਲੈਂਦੇ ਹਾਂ।
ਕੱਪੜੇ ਨੂੰ ਇਸ ਤਰ੍ਹਾਂ ਸੈੱਟ ਕਰਦੇ ਜਾਣਾ, ਠੀਕ ਹੈ ਜੀ। ਸਿੱਧਾ ਸੈੱਟ ਕਰਨਾ, ਟੇਢਾ ਨਹੀਂ ਸੈੱਟ ਕਰਨਾ। ਜੇ ਟੇਢਾ ਕਰੂਗਾ ਤਾਂ ਫਿਰ ਵਲ ਆਊਗਾ, ਠੀਕ ਹੈ ਜੀ। ਹੁਣ ਇਸੇ ਤਰ੍ਹਾਂ ਸਿੱਧਾ ਕੱਪੜਾ ਰੱਖ ਕੇ ਜਿੱਥੇ ਜਿੱਥੇ ਆਪਣੀ ਬੁਕਰਮ ਹੈਗੀ ਆਪਾਂ ਕੱਟੀ ਹੋਈ ਸੈੱਟ ਕਰਕੇ ਲਾਈ ਹੋਈ ਹੈ, ਦੇਖੋ ਇੱਦਾਂ ਗੈਸ ਨਾਲ ਆਪਾਂ ਸਿਲਾਈ ਲਗਾ ਦੇਣੀ। ਨੀਚੇ ਆਪਾਂ ਨੂੰ ਬੁਕਰਮ ਜਿਹੜੀ ਆਪਣੇ ਹੱਥ ਨੂੰ ਪਤਾ ਲੱਗੀ ਜਾਣਾ ਵੀ ਕਿੱਥੇ ਕਿੱਥੇ ਬੁਕਰਮ ਆ, ਆਪਾਂ ਉਸੇ ਤਰ੍ਹਾਂ ਸਿਲਾਈ ਲਗਾਉਂਦੇ ਜਾਣਾ, ਠੀਕ ਹੈ ਜੀ। ਲਗਾਉਣ ਆਪਾਂ ਇਹਨੇ ਪੁੱਠੀ ਕਰਕੇ ਵੀ ਲਗਾ ਸਕਦੇ ਸੀ, ਉਹ ਪੁੱਠੀ ਨਾ ਕਈ ਵਾਰੀ ਵਲ ਪੈ ਜਾਂਦਾ ਆ, ਠੀਕ ਹੈ ਜੀ। ਇੱਦਾਂ ਬਿਲਕੁਲ ਸਫਾਈ ਨਾਲ ਲੱਗ ਜਾਂਦੀ। ਕੱਪੜਾ ਜਿਹੜਾ ਸਾਈਡ 'ਤੇ ਸਿੱਧਾ ਕਰਦੇ ਜਾਓ, ਸਿਲਾਈ ਨੂੰ ਲਗਾਉਂਦੇ ਜਾਓ, ਠੀਕ ਹੈ ਜੀ। ਇੱਦਾਂ ਮੂਹਰੀ ਬਹੁਤ ਵਧੀਆ ਐਨ ਸਫਾਈ ਨਾਲ ਬਣਦੀ ਆ। ਲਓ ਜੀ, ਦੇਖੋ ਐਨ ਫਿਨਿਸ਼ਿੰਗ ਨਾਲ ਬਣ ਗਈ ਨਾ, ਠੀਕ ਹੈ ਜੀ। ਹੁਣ ਇੱਕ ਸਿਲਾਈ ਆਪਾਂ ਅੱਗੇ ਲਗਾ ਦਾਂਗੇ। ਪਹਿਲਾਂ ਸਭ ਤੋਂ ਅੱਗੇ ਜਿਹੜੀ ਆਪਣੀ ਸਿਲਾਈ ਰਹਿੰਦੀ ਆ, ਉਹ ਲਗਾ ਕੇ ਤੁਸੀਂ ਨੇ ਜੋ ਵੀ ਡਿਜ਼ਾਈਨ ਭਰਨਾ ਇਹਦੇ ਵਿੱਚ ਭਰ ਸਕਦੇ ਹੋ, ਠੀਕ ਹੈ ਜੀ। ਇੱਕ ਸਿਲਾਈ ਪਹਿਲਾਂ ਆਪਾਂ ਸਭ ਤੋਂ ਅੱਗੇ ਲਗਾ ਦਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਬਾਕੀ ਤੁਹਾਨੂੰ ਹੁਣ ਮੂਹਰੀ ਦਿਖਾ ਬਣਾ ਕੇ ਮੈਂ ਦਿਖਾਉਂਦੀ ਹਾਂ, ਦੇਖੋ, ਠੀਕ ਹੈ ਜੀ। ਦੋਨੋਂ ਮੂਹਰੀਆਂ ਮੈਂ ਬਣਾ ਲਈਆਂ ਇਸ ਤਰ੍ਹਾਂ। ਹੁਣ ਤੁਹਾਨੂੰ ਮੈਂ ਜੜਨੀ ਦੱਸਦੀ ਵੀ ਜੜਨੀ ਆਪਾਂ ਜਿਹੜੀ ਕਿਸ ਤਰ੍ਹਾਂ ਆ, ਇਹ ਸਿਲਾਈ ਜਿਹੜੀ ਆਪਾਂ ਸਾਈਡ ਵਾਲੀ ਲਾਉਣੀ ਆ, ਉਹ ਵਾਲੀ ਦੱਸਾਂਗੇ। ਦੋਨੋਂ ਮੂਹਰੀਆਂ ਮੈਂ ਰੈਡੀ ਕਰ ਲਈਆਂ, ਦੇਖੋ, ਠੀਕ ਹੈ ਜੀ। ਇਸ ਤਰ੍ਹਾਂ ਦੇਖੋ, ਹੁਣ ਆਪਾਂ ਨੇ ਮੂਹਰੀ ਡਬਲ ਕਰ ਲਈ। ਆਪਾਂ ਜਿਹੜੀ ਆਪਣੇ ਪੱਲਾ ਹੈ ਨਾ, ਠੀਕ ਹੈ ਜੀ, ਉਹਨੂੰ ਆਪਾਂ ਜਿਹੜੀ ਸਿਲਾਈਆਂ ਨੂੰ ਸਿੱਧੀ ਇਸ ਤਰ੍ਹਾਂ ਮਿਲਾ ਲੈਣਾ ਆਪਾਂ ਨੇ, ਠੀਕ ਹੈ ਜੀ। ਅੱਗੇ ਪਿੱਛੇ ਸਿਲਾਈ ਨਹੀਂ ਲਗਾਉਣੀ, ਉਹਨੂੰ ਮਿਲਾ ਕੇ ਫਿਰ ਆਪਾਂ ਜਿੰਨੀ ਮੂਹਰੀ ਰੱਖਣੀ ਆ, ਮੰਨ ਲਓ ਮੈਂ ਪੌਣੇ ਸੱਤ ਇੰਚ ਰੱਖਣੀ ਆ, ਠੀਕ ਹੈ ਜੀ। ਪੌਣੇ ਸੱਤ ਤੋਂ ਆਪਾਂ ਨੇ, ਠੀਕ ਹੈ ਜੀ, ਨੀਚੇ ਆਪਣਾ ਜਿਹੜਾ ਇੱਕ ਇੰਚ ਆਊਗਾ ਵੱਧ, ਪੌਣੇ ਅੱਠ ਆਊਗਾ, ਠੀਕ ਹੈ ਜੀ। ਲਓ ਜੀ, ਇਹ ਨਿਸ਼ਾਨ ਪਹਿਲਾਂ ਆਪਾਂ ਮਿਲਾ ਲੈਣਾ, ਠੀਕ ਹੈ। ਅੱਗੇ ਦੇਖੋ ਤੁਸੀਂ ਨਾ ਬਾਰਾਂ ਤੇਰਾਂ ਇੰਚ ਤੋਂ, ਮਤਲਬ ਕਿ ਜਿਵੇਂ ਆਪਣੀ ਆਪਾਂ ਸਿਲਾਈ ਨਿਸ਼ਾਨ ਲਗਾ ਲਿਆ, ਇਸੇ ਤਰ੍ਹਾਂ ਆਪਾਂ ਨੇ ਨਿਸ਼ਾਨ ਜਿਹੜਾ ਇਹ ਲਗਾ ਲੈਣਾ ਬਾਰਾਂ ਤੇਰਾਂ ਚੌਦਾਂ ਅੰਦਰ ਤੱਕ, ਠੀਕ ਹੈ ਜੀ। ਜਿਹੜੀ ਆਪਣੇ ਮੂਹਰੇ ਤੋਂ ਨੀਚੇ ਕੱਪੜਾ ਇਕੱਠਾ ਹੁੰਦਾ ਨਾ ਕਈ ਵਾਰ, ਜਿਵੇਂ ਸਲਵਾਰ ਭਾਰੀ ਹੁੰਦੀ ਆ, ਇਹ ਫਿਰ ਨੈਰੋ ਦੀ ਸ਼ੇਪ ਆ ਜਾਂਦੀ ਆ। ਫਿਰ ਨੀਚੋਂ ਜਿਹੜੀ ਮੂਹਰੀ ਐਨ ਬਿਲਕੁਲ ਸਹੀ ਹੋ ਰਹਿੰਦੀ ਆ, ਝੋਲੀ ਜਿਹੀ ਨਹੀਂ ਬਣਦੀ ਹੈਗੀ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਸਿਲਾਈ ਲਗਾ ਲੈਣੀ ਹੈ, ਦੇਖੋ।
ਸਿਲਾਈ ਫਿਰ ਆਪਾਂ ਨੇ ਇਹ ਜਿਹੜੀ ਲਾਉਣੀ, ਖਿੱਚ ਕੇ ਲਾਉਣੀ ਹੈ ਥੋੜ੍ਹੀ ਜਿਹੀ, ਠੀਕ ਹੈ ਜੀ। ਇੱਦਾਂ ਕੱਪੜੇ ਨੂੰ ਖਿੱਚੀ ਜਾਣਾ ਆ ਅਤੇ ਸਿਲਾਈ ਲਗਾਈ ਜਾਣੀ ਹੈ, ਠੀਕ ਹੈ ਜੀ। ਨਾਲੇ ਤੁਹਾਡੇ ਇਹਦੇ ਵਿੱਚ ਪਿੱਛੇ ਜਿਹੜਾ ਕੱਪੜਾ ਆਪਣਾ ਵਲ ਨਹੀਂ ਪਊਗਾ। ਜਦੋਂ ਆਪਾਂ ਕੱਪੜੇ ਨੂੰ ਖਿੱਚਦੇ ਆ ਨਾ, ਫਿਰ ਫਟ ਜਾਂਦੀ ਆ। ਦੇਖੋ ਦੇਖੋ ਬਿਲਕੁਲ ਐ ਸਫਾਈ ਨਾਲ ਆ ਗਈ ਨਾ, ਕੋਈ ਵਲ ਨਹੀਂ ਹੈਗਾ, ਠੀਕ ਹੈ ਜੀ। ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਪ੍ਰੈਸ ਕਰੋ ਤਾਂ ਤੁਹਾਨੂੰ ਹੋਰ ਵੀਡੀਓ ਨੋਟੀਫਿਕੇਸ਼ਨ ਮਿਲੇ, ਔਰ ਲਾਈਕ ਸ਼ੇਅਰ ਜ਼ਰੂਰ ਕਰਿਓ। Thank you ਜੀ, ਧੰਨਵਾਦ ਜੀ।